ਧੱਕੇਸ਼ਾਹੀ ਕਰਕੇ ਇੱਥੇ ਕਬਜ਼ਾ ਕਰ ਲਾਂਗੇ ਤੇ ਮੈਂ ਰਾਜ ਸਭਾ 'ਚ ਇਹਦੀ ਥਾਂ ਤੇ ਚਲਾ ਜਾਊਂਗਾ। ਇਹ ਜਿਹੜੇ ਮਨਸੂਬੇ ਆ, ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਪੂਰੀ ਤਰ੍ਹਾਂ ਫੇਲ ਕਰਨੇ ਚਾਹੀਦੇ। ਤੇ ਹੁਣ Kejriwal ਰਾਜ ਸਭਾ ਦਾ ਮੈਂਬਰ ਵੀ ਲੈਣ ਦੇ ਸੁਪਨੇ ਦੂਜਾ ਲੈਣ ਲੱਗ ਪਿਆ। ਦੇਖੋ, ਲੁਧਿਆਣਾ ਵੈਸਟ ਤੋਂ ਜਿਹੜੀ ਜਿਮਨੀ ਚੋਣ ਆ ਰਹੀ ਹੈ, ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਅਨਾਉਂਸ ਕੀਤਾ ਹੈ, ਸੰਜੀਵ ਅਰੋੜਾ, ਇਹ ਉਹ ਕੈਂਡੀਡੇਟ ਹੈ ਪਹਿਲਾਂ ਜਿਹਨੂੰ ਬਿਨਾਂ ਕਿਸੇ ਲਿਆਕਤ ਦੇ, ਬਿਨਾਂ ਕਿਸੇ ਦੇਣ ਦੇ ਦਿੱਲੀ ਬੈਠੇ ਨੂੰ ਰਾਜ ਸਭਾ ਦਾ ਮੈਂਬਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੇ ਬਣਾਇਆ ਸੀ। ਔਰ ਰੌਲਾ ਉਹਦਾ ਹੋਰ ਗੱਲ ਦਾ ਪਿਆ ਸੀ ਕਿ ਬੜਾ ਵੱਡਾ ਇਹਦੇ ਪਿੱਛੇ ਕਰਪਸ਼ਨ ਹੋਈ ਹੈ। ਔਰ ਜਦੋਂ ਦੇ ਇਹ ਬਣਿਆ ਇਹ ਬਣਿਆ ਜਾਂ ਇਹਦੇ ਨਾਲ ਕੁਝ ਹੋਰ ਪੈਸੇ ਵਾਲੇ ਲੋਕੀ ਬਣੇ ਸੀ, ਇੱਕ ਵੀ ਮੁੱਦਾ ਇਹਨਾਂ ਕਦੀ ਪੰਜਾਬ ਦੇ ਹਿੱਤ ਦਾ ਨਹੀਂ ਚੁੱਕਿਆ। ਇਹਨਾਂ ਨੂੰ ਕਹੋ ਕਿ ਦੱਸ ਦੇਣ ਕਿ ਕੋਈ ਆਵਾਜ਼ ਇਹਨਾਂ ਨੇ ਕਦੀ ਪੰਜਾਬ ਵਾਸਤੇ ਉਠਾਈ ਹੋਵੇ। ਤੇ ਹੁਣ ਲੁਧਿਆਣੇ ਦੇ ਵਿੱਚ ਜਿਹੜੀ ਹੈ ਸੀਟ ਖਾਲੀ ਹੋਈ ਹੈ, ਉੱਥੇ ਫਿਰ ਕੈਂਡੀਡੇਟ ਐਲਾਨਿਆ। Kejriwal ਦੋ ਨਿਸ਼ਾਨੇ ਕਰਨੇ ਚਾਹੁੰਦਾ। ਇੱਕ ਤਾਂ ਪੈਸੇ ਵਾਲੇ ਲੋਕ ਹੈ ਜਿਹੜੇ ਕਹਿੰਦੇ ਸੀ ਆਮ ਆਦਮੀ ਦਾ ਤਾਂ ਹੁਣ ਕੰਮ ਹੀ ਖਤਮ ਹੋ ਗਿਆ। ਉੱਥੇ ਜਿਹੜੇ ਕਿਸੇ ਆਮ ਪਾਰਟੀ ਦੇ ਵਰਕਰ ਨੂੰ ਜਿਹੜੀ ਟਿਕਟ ਦੇਣੀ ਸੀ, ਜਾਂ ਜਿਹੜਾ ਇਹਨਾਂ ਦਾ ਬੰਦਾ ਚਲਾ ਗਿਆ, ਜਿਹੜਾ ਜ਼ਿੰਦਗੀ ਵਿੱਚ ਅੱਧ ਵਿਚਾਲੇ ਉਮਰ ਦੇ ਵਿੱਚ ਜਾਂ ਕਿਤੇ ਉਹਦੇ ਪਰਿਵਾਰ ਨੂੰ ਦੇਣੀ ਸੀ, ਇਹ ਚੀਜ਼ਾਂ ਛੱਡ ਕੇ ਤੇ ਫਿਰ ਪੈਸੇ ਵਾਲੇ ਨੂੰ ਜਿਹਨੂੰ ਪਹਿਲੇ ਰਾਜ ਸਭਾ ਦਿੱਤੀ ਹੋਈ ਹੈ, ਉਹਨੂੰ ਲਿਆ ਕੇ ਹੁਣ ਲੁਧਿਆਣੇ ਇੱਥੇ ਖੜਾ ਕੀਤਾ ਗਿਆ। ਦੂਜਾ Kejriwal ਸਮਝਦਾ ਹੋਣਾ ਵੀ ਇਹ ਜਿੱਤ ਜੂਗਾ ਜਾਂ ਧੱਕੇਸ਼ਾਹੀ ਕਰਕੇ ਇੱਥੇ ਕਬਜ਼ਾ ਕਰ ਲਾਂਗੇ ਤੇ ਮੈਂ ਰਾਜ ਸਭਾ 'ਚ ਇਹਦੀ ਥਾਂ ਤੇ ਚਲਾ ਜਾਊਂਗਾ। ਇਹ ਜਿਹੜੇ ਮਨਸੂਬੇ ਆ, ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਪੂਰੀ ਤਰ੍ਹਾਂ ਫੇਲ ਕਰਨੇ ਚਾਹੀਦੇ। ਇਹ ਪੰਜਾਬ ਦੇ ਉੱਤੇ ਕਬਜ਼ੇ ਜਿਹੜੇ ਆ ਕਰਨ ਦੀਆਂ ਕੋਸ਼ਿਸ਼ਾਂ ਨੇ, ਪਹਿਲਾਂ ਹੀ ਸਾਡੀ ਸਰਕਾਰ ਤਾਂ ਦਿੱਲੀਓਂ ਚੱਲਦੀ ਪਈ ਹੈ ਤੇ ਹੁਣ Kejriwal ਰਾਜ ਸਭਾ ਦਾ ਮੈਂਬਰ ਵੀ ਲੈਣ ਦੇ ਸੁਪਨੇ ਦੂਜਾ ਲੈਣ ਲੱਗ ਪਿਆ। ਇਸ ਕਰਕੇ ਇਕੱਠੇ ਹੋ ਕੇ ਪੰਜਾਬੀਆਂ ਨੂੰ ਤੇ ਇਹਨਾਂ ਨੂੰ ਰਸਤਾ ਜਿਹੜਾ ਉਹ ਦਿਖਾਉਣਾ।